ਕੀ ਰਾਜ ਕੀ ਹੈ ਮਾਧਵਬਾਗ ਕਲੀਨਿਕ ਦੀ ਇਸ ਸਕਸੈਸ ਰੇਟ ਦਾ?
ਮਾਧਵ ਬਾਗ 'ਚ ਜਿਹੜਾ ਪੇਸ਼ੈਂਟ ਦਾ ਲਾਈਫ ਸਟਾਈਲ ਜਿਹੜਾ ਇੱਥੇ ਉਹ ਸਹੀ ਕਰਦੇ ਆ ਤੇ ਪਲੱਸ ਪੇਸ਼ੈਂਟ ਦੀ ਜਿਹੜੀ ਪ੍ਰੋਪਰ ਐਕਸਰਸਾਈਜ਼ ਜਿਹੜੀ ਆ, ਉਹਨਾਂ ਨੂੰ ਫੋਲੋ ਕਰਵਾਉਂਦੇ ਆ।
ਸ਼ਾਇਦ ਸਭ ਤੋਂ ਜ਼ਿਆਦਾ ਪੇਸ਼ੈਂਟ ਜਿਹੜੇ ਹੈ, ਉਹ ਡਾਇਬਟੀਜ਼ ਦੇ ਹੈ।
ਮਾਧਵ ਬਾਗ ਕਲੀਨਿਕ ਵਿੱਚ ਟਾਈਪ ਟੂ ਡਾਇਬੀਟੀਜ਼ the treatment ਕਰਦੇ ਆ। ਇਹਦੀ ਹੈਲਪ ਨਾਲ ਜਿਹੜੀ ਉਹਨਾਂ ਦੀ ਪੁਰਾਣੀ ਤੋਂ ਪੁਰਾਣੀ ਜਿਹੜੀ ਪ੍ਰੋਬਲਮ ਹੈ, ਉਹ ਜਿਹੜੀ ਹੈ ਉਹ ਰਿਵਰਸ ਅਸੀਂ ਇੱਥੇ ਕਰਕੇ ਦਿੰਦੇ ਆ।
ਕਿੰਨੀ ਕੁ ਦੇਰ ਚ ਉਹਦਾ ਹੰਡਰਡ ਪਰਸੈਂਟ ਰਿਵਰਸਲ ਹੁੰਦਾ ਹੈ?
ਜਦੋਂ ਅਸੀਂ ਕੰਬਾਈਨਡ ਟਰੀਟਮੈਂਟ ਪੇਸ਼ੈਂਟ ਨੂੰ ਦਿੰਦੇ ਆ ਤੇ ਉਹਨਾਂ ਨੂੰ ਬਹੁਤ ਜਲਦੀ ਜਿਹੜਾ ਉਹ ਜਿਹੜਾ ਫਰਕ ਦਿਖਣਾ ਸਟਾਰਟ ਹੋ ਜਾਂਦਾ ਹੈ।
ਉਹ ਅਠਾਨਵੇਂ ਨੜਿਨਵੇਂ ਖਾਣ ਤੋਂ ਬਾਅਦ ਵੀ ਅਠਾਨਵੇਂ ਨੜਿਨਵੇਂ ਆ ਗਈ, ਜਿਹੜੀ ਕਿ ਪਹਿਲੇ ਫਾਸਟਿੰਗ ਤੇ ਇੱਕ ਸੌ ਦਸ ਗਿਆਰਾਂ ਹੁੰਦੀ ਸੀ। It means ਮਤਲਬ ਬੀਪੀ ਤੇ ਸ਼ੂਗਰ ਬਿਲਕੁਲ ਕੰਟਰੋਲ 'ਚ ਨਹੀਂ, ਮਤਲਬ ਕਿ ਬਿਨਾਂ ਦਵਾਈ ਤੋਂ। ਦੂਜੇ ਅ, ਜਿਹੜਾ ਹਾਰਟ ਵਾਲੇ ਪਾਸੇ ਆ, ਉਹ ਵੀ ਮੈਨੂੰ ਅੱਗੇ ਜੋ ਦਰਦ ਹੋ ਜਾਂਦੀ ਸੀ, ਕਈ ਵਾਰ ਮੈਂ ਬਾਥਰੂਮ 'ਚ ਹੁੰਦਾ ਸੀਗਾ, ਸਾਬਣ ਤੇਲ ਮਲਦੇ ਹੀ ਮਲਦੇ ਐਗਜ਼ਰਸ਼ਨ ਕਰਨੀ ਤਾਂ ਉਹਦੇ ਨਾਲ ਹੀ ਮੇਰਾ ਮਤਲਬ ਮੇਰੀ ਬਾਹਾਂ ਤੇ ਪ੍ਰੈਸ਼ਰ ਤੇ ਛਾਤੀ ਦਰਦ ਹੋ ਜਾਂਦੀ ਸੀ।
ਸਾਹ ਚੜ੍ਹ ਜਾਣਾ, ਸਾਹ ਚੜ੍ਹ।
ਹੁਣ ਉੱਦਾਂ ਦੀ ਕਦੀ ਪ੍ਰੋਬਲਮ ਨਹੀਂ ਆਈ।
ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਸਥਿਤ ਮਾਧਵਬਾਗ ਕਲੀਨਿਕ ਦੇ ਹੈੱਡ ਡਾਕਟਰ ਪ੍ਰਿਆ ਦੇ ਕੋਲ। ਜ਼ਰੂਰ ਗੱਲਬਾਤ ਕਰਾਂਗੇ ਡਾਕਟਰ ਪ੍ਰਿਆ ਨਾਲ। ਅ, ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ PTC News ਤੇ ਸਵਾਗਤ।
ਬਹੁਤ ਬਹੁਤ ਧੰਨਵਾਦ ਮੈਨੂੰ ਆਪਣੇ ਚੈਨਲ ਤੇ ਇਨਵਾਈਟ ਕਰਨ ਲਈ।
ਡਾਕਟਰ ਸਾਹਿਬ, ਅਸੀਂ ਅ, ਦੂਸਰੀ ਵਾਰ ਅ, ਤੁਹਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ।
ਹਾਂਜੀ।
ਪਿਛਲੀ ਵਾਰ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਸਾਨੂੰ ਵੀ ਕਾਫੀ ਲੋਕਾਂ ਦੀ ਕਾਲਸ ਆਈਆਂ, ਕੁਐਰੀਜ਼ ਆਈਆਂ ਔਰ ਉਸ ਤੋਂ ਬਾਅਦ ਸਾਨੂੰ ਜਵਾਬ ਵੀ ਮਿਲਿਆ ਲੋਕਾਂ ਦਾ, ਇੱਕ ਪੋਜ਼ਿਟਿਵ ਰਿਸਪੌਂਸ ਮਿਲਿਆ। ਕਾਫੀ ਲੰਬੀ ਲਿਸਟ ਹੈ ਉਹਨਾਂ ਮਰੀਜ਼ਾਂ ਦੀ ਜੋ ਇਹਨਾਂ ਖਤਰਨਾਕ ਬਿਮਾਰੀਆਂ ਤੋਂ ਰਾਹਤ ਪਾ ਰਹੀ ਹੈ। ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਸੀ ਦਵਾਈਆਂ ਖਾਂਦੇ, ਪਰ ਹੁਣ ਕਿਤੇ ਨਾ ਕਿਤੇ ਰਿਵਰਸਲ ਜਿਹੜਾ ਹੰਡਰਡ ਪਰਸੈਂਟ ਰਿਵਰਸਲ ਜਿਹੜਾ ਉਹ ਨਜ਼ਰ ਆ ਰਿਹਾ ਹੈ। ਡਾਕਟਰ ਸਾਹਿਬ, ਅ, ਅਸੀਂ ਕੁਝ ਸਮਾਂ ਪਹਿਲਾਂ ਵੀ ਤੁਹਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕੀਤਾ ਸੀ ਔਰ ਉਸ ਤੋਂ ਬਾਅਦ ਕਾਫੀ ਲੋਕਾਂ ਦੀ ਸਾਨੂੰ ਕਾਲਸ ਆਈਆਂ ਔਰ ਉਸ ਤੋਂ ਵਧੀਆ ਗੱਲ ਹੈ ਕਿ ਕਾਫੀ ਲੋਕਾਂ ਦੇ ਠੀਕ ਹੋਣ ਤੋਂ ਬਾਅਦ, ਰਾਹਤ ਮਿਲਣ ਤੋਂ ਬਾਅਦ ਵੀ ਉਹ ਬਿਮਾਰੀਆਂ ਜਿਨ੍ਹਾਂ ਤੋਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਪੀੜਤ ਸਨ, ਲਗਾਤਾਰ ਅ, ਦਵਾਈਆਂ ਖਾ ਰਹੇ ਸਨ, ਹਰ ਵੇਲੇ ਇਹਨਾਂ ਜਾਨਲੇਵਾ ਬਿਮਾਰੀ ਦਾ ਖਤਰਾ ਉਹਨਾਂ ਦੇ ਸਿਰ ਤੇ ਮੰਡਰਾ ਰਿਹਾ ਸੀ, ਪਰ ਇੱਕ ਅੱਛਾ ਰਿਸਪੌਂਸ ਹੈ। ਕਿ ਰਾਜ ਕੀ ਹੈ ਮਾਧਵਬਾਗ ਕਲੀਨਿਕ ਦੀ ਇਸ ਸਕਸੈਸ ਰੇਟ ਦਾ?
ਹਾਂਜੀ, ਅ, ਸਭ ਤੋਂ ਪਹਿਲਾਂ ਤਾਂ ਸਾਨੂੰ ਸਮਝਣਾ ਪਏਗਾ ਕਿ ਜਿਹੜੀ ਇਹ ਬਿਮਾਰੀਆਂ ਹੈਗੀਆਂ, ਬੀਪੀ, ਸ਼ੂਗਰ ਹੋ ਗਿਆ ਜਾਂ ਹਾਰਟ ਦੀ ਪ੍ਰੋਬਲਮਸ ਹੈ, ਇਹ ਸਾਰੀ ਲਾਈਫ ਸਟਾਈਲ ਡਿਸਆਰਡਰਸ ਹੈ ਜਿਹੜੀ ਲਾਈਫ ਸਟਾਈਲ ਖਰਾਬ ਹੋਣ ਕਰਕੇ ਹੁੰਦੀਆਂ ਨੇ। ਤੇ ਅਸੀਂ ਮਾਧਵ ਬਾਗ 'ਚ ਜਿਹੜਾ ਪੇਸ਼ੈਂਟ ਦਾ ਲਾਈਫ ਸਟਾਈਲ ਜਿਹੜਾ ਇੱਥੇ ਉਹ ਸਹੀ ਕਰਦੇ ਹਾਂ ਤੇ ਪਲੱਸ ਪੇਸ਼ੈਂਟ ਦੀ ਜਿਹੜੀ ਪ੍ਰੋਪਰ ਐਕਸਰਸਾਈਜ਼ ਜਿਹੜੀ ਆ, ਉਹਨਾਂ ਨੂੰ ਫੋਲੋ ਕਰਵਾਉਂਦੇ ਆ ਤੇ ਇਹਦੀ ਹੈਲਪ ਨਾਲ ਜਿਹੜੀ ਉਹਨਾਂ ਦੀ ਪੁਰਾਣੀ ਤੋਂ ਪੁਰਾਣੀ ਜਿਹੜੀ ਪ੍ਰੋਬਲਮ ਹੈ, ਉਹ ਜਿਹੜੀ ਹੈ ਉਹ ਰਿਵਰਸ ਅਸੀਂ ਇੱਥੇ ਕਰਕੇ ਦਿੰਦੇ ਹਾਂ।
ਡਾਇਬਟਿਕ ਪੇਸ਼ੈਂਟ ਆ ਗਿਆ, ਕਿੰਨੀ ਕੁ ਦੇਰ ਚ ਉਹਦਾ ਹੰਡਰਡ ਪਰਸੈਂਟ ਰਿਵਰਸਲ ਹੁੰਦਾ ਹੈ?
ਹਾਂਜੀ, ਇਹ ਸਾਰਾ ਜਿਹੜਾ ਹੈ ਉਹ ਪੇਸ਼ੈਂਟ ਦੀ ਰਿਪੋਰਟਸ ਤੇ ਡਿਪੈਂਡ ਕਰਦਾ ਹੈ ਕਿ ਰਿਪੋਰਟਸ ਦੇਖ ਕੇ ਉਹਨਾਂ ਦੀ H B A one C, ਜਿਹੜਾ ਤਿੰਨ ਮਹੀਨੇ ਵਾਲੀ ਸ਼ੂਗਰ ਦਾ ਟੈਸਟ ਹੁੰਦਾ, ਉਹ ਅਸੀਂ ਪਹਿਲੇ ਕਰਵਾਉਂਦੇ ਹਾਂ। ਉਹਨਾਂ ਦੀ ਫਾਸਟਿੰਗ ਸ਼ੂਗਰ ਦੇਖੀ ਜਾਂਦੀ ਹੈ, ਪੀ ਪੀ, ਪੋਸਟ ਪ੍ਰੈਂਡੀਅਲ ਸ਼ੂਗਰ ਜਿਹੜੀ ਹੈ ਉਹ ਦੇਖੀ ਜਾਂਦੀ ਹੈ। ਉਹ ਸਾਰਾ ਕੁਝ ਦੇਖ ਕੇ ਉਹਨਾਂ ਨੂੰ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦਾ ਜਿੰਨੇ ਟਾਈਮ, ਜਿੰਨਾ ਵੀ ਉਹਨਾਂ ਨੂੰ ਟਾਈਮ ਲੱਗਣਾ, ਉਹ ਅਸੀਂ ਪੇਸ਼ੈਂਟ ਨੂੰ ਦੱਸਦੇ ਹਾਂ ਤੇ ਉਸ ਅਕੋਰਡਿੰਗ ਜਿਹੜੀ ਉਹਨਾਂ ਦੀ ਟਰੀਟਮੈਂਟ ਅਸੀਂ ਸਟਾਰਟ ਕਰਦੇ ਹਾਂ। ਤੇ ਤੁਸੀਂ ਕਹਿ ਸਕਦੇ ਹੋ ਕਿ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਤੱਕ ਜਿਹੜੀ ਆ ਉਹ ਅਸੀਂ ਪੂਰੀ ਜਿਹੜੀ ਉਹਨਾਂ ਦੀ ਸ਼ੂਗਰ ਹੈਗੀ ਉਹ ਰਿਵਰਸ ਕਰਕੇ ਇੱਥੇ ਦਿੰਦੇ ਹਾਂ।
ਪਰ ਟ੍ਰੀਟਮੈਂਟ ਕੀ ਹੈ ਫਿਰ?
ਹਾਂਜੀ, ਟਰੀਟਮੈਂਟ ਸਾਡੇ ਇੱਥੇ ਜਿਹੜੀ ਪੰਜ ਸੂਤਰੀ ਟਰੀਟਮੈਂਟ ਹੁੰਦੀ ਹੈ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸ਼ੂਗਰ ਹੋਣ ਦਾ, ਟਾਈਪ ਟੂ ਡਾਇਬਟੀਜ਼ ਹੋਣ ਦਾ ਮੇਨ ਕਾਰਨ ਹੈਗਾ ਕਿ ਜਿਹੜੀ ਚਰਬੀ ਕਾਰਨ ਸਾਡੇ ਜਿਹੜੇ ਇਨਸੂਲਿਨ ਰਿਸੈਪਟਰ ਆ ਬਲੋਕ ਹੋ ਗਏ ਆ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਜਿਹੜੀ ਉਹਨਾਂ ਦੀ ਮੋਟਾਪਾ, ਜਿਹੜੀ ਚਰਬੀ ਹੈ, ਉਹਨੂੰ ਘਟਾਉਂਦੇ ਹਾਂ, ਜਿਸ ਜਿਹਦੇ ਵਾਸਤੇ ਸਾਨੂੰ ਹੈਲਪ ਕਰਦਾ ਸਾਡਾ ਡਾਈਟ ਬਾਕਸ। ਪ੍ਰਮੇਹ ਡਾਈਟ ਬਾਕਸ ਹੁੰਦਾ ਜਿਹਦੇ ਵਿੱਚ ਰੋਗੀ ਦੇ ਸਵੇਰੇ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਦਾ ਖਾਣਾ ਰਹਿੰਦਾ। ਉਹਦੇ ਵਿੱਚ ਉਹਨਾਂ
ਮਤਲਬ ਸਾਰੀ ਡਾਈਟ ਉਹਦੀ ਇੱਕ ਦਿਨ ਦੀ ਜਿਹੜਾ ਮੀਲ ਹੈ ਸਾਰਾ ਉਹ ਤੁਸੀਂ ਪ੍ਰੋਵਾਈਡ ਕਰਦੇ ਹੋ?
ਹਾਂਜੀ, ਉਹਦੇ ਵਿੱਚ ਸੂਪਸ ਹੋ ਗਏ, ਆਟਾ ਹੋ ਗਿਆ, ਦਾਲ ਹੋ ਗਿਆ, ਉਹ ਸਾਰਾ ਕੁਝ ਜਿਹੜਾ ਉਹ ਉਸ ਪੂਰੇ ਪੈਕ ਵਿੱਚ ਤੁਹਾਨੂੰ ਮਿਲ ਜਾਂਦਾ।
ਮਤਲਬ ਉਹ ਪੈਕੇਜ ਜਿਹੜਾ ਤੁਸੀਂ ਪੇਸ਼ੈਂਟ ਨੂੰ ਦਿੰਦੇ ਹੋ, ਉਹਦੇ ਵਿੱਚ ਹੀ ਸਾਰਾ ਇਨਕਲੂਡਡ ਹੈ?
ਹਾਂ, ਉਹਦੇ ਵਿੱਚ ਹੀ ਸਾਰਾ ਕੁਝ ਇਨਕਲੂਡਡ ਆ।
ਓਕੇ,
ਬਾਹਰੋਂ ਬਸ ਵੈਜੀਟੇਬਲਸ ਜਾਂ ਸੀਜ਼ਨਲ ਫਰੂਟਸ ਜਿਹੜੇ ਆ ਉਹ ਪੇਸ਼ੈਂਟ ਲੈ ਸਕਦਾ, ਬਾਕੀ ਸਾਰਾ ਕੁਝ ਸੂਪ ਹੋ ਗਿਆ, ਦਾਲ ਹੋ ਗਿਆ, ਈਵਨ ਨਟ ਬਾਰ ਵਗੈਰਾ, ਉਹ ਵੀ ਜਿਹੜਾ ਉਹ ਪੇਸ਼ੈਂਟ ਨੂੰ ਉਹਦੇ ਵਿੱਚ ਮਿਲ ਜਾਂਦਾ। ਤੇ ਉਹ ਫੋਲੋ ਕਰਨਾ ਹੁੰਦਾ ਡਾਈਟ 'ਚ। ਤੇ ਪਲੱਸ ਜਿਹੜੀ ਇਲਾਸਟੀਸਿਟੀ ਮੈਂ ਤੁਹਾਨੂੰ ਦੱਸਿਆ, ਬਲੱਡ ਵੈਸਲ ਜਿਹੜਾ ਡੈਮੇਜ ਹੋ ਰਿਹਾ ਸ਼ੂਗਰ ਹੋਣ ਕਰਕੇ, ਉਹਨੂੰ ਉਹਦੀ ਇੰਪਰੂਵਮੈਂਟ ਵਾਸਤੇ ਅਸੀਂ ਇੱਥੇ ਕਰਦੇ ਹਾਂ ਪੰਚਕਰਮਾ ਥੈਰੇਪੀਜ਼। ਪੰਚਕਰਮਾ ਥੈਰੇਪੀਜ਼ ਜੋ ਕਿ ਆਯੁਰਵੈਦਿਕ ਪੱਧਤੀ ਪੁਰਾਣੀ ਜਿਹੜੀ ਟਾਈਮ ਤੋਂ ਚੱਲੀ ਆ ਰਹੀ ਹੈ, ਉਹ ਹਾਂ ਉਹਦੇ ਤੇ ਰਿਸਰਚ ਕਰਕੇ ਮਾਧਵ ਬਾਗ ਨੇ ਕੁਝ ਇਸ ਤਰ੍ਹਾਂ ਦੀ ਥੈਰੇਪੀਜ਼ ਇਜਾਦ ਕੀਤੀਆਂ ਨੇ ਜਿਹੜੀ ਅਸੀਂ ਇੱਥੇ ਕਰਦੇ ਹਾਂ, ਜਿਹਦੇ ਵਿੱਚ ਮੇਨ ਰਹਿੰਦਾ ਸਨੇਹਨ, ਸਵੇਦਨ ਤੇ ਨਾਲ ਬਸਤੀ।
ਜਿਹੜੀ ਪੁਰਾਤਨ ਕਾਲ ਤੋਂ ਚੱਲ ਰਹੀ ਹੈ।
ਸਨੇਹਨ ਵਿੱਚ ਫੁੱਲ ਬਾਡੀ ਜਿਹੜੀ ਹੈ ਮਸਾਜ ਕੀਤੀ ਜਾਂਦੀ ਹੈ ਮੈਡੀਕੇਟਿਡ ਆਇਲ ਦੇ ਨਾਲ। ਦੂਸਰਾ ਜਿਹੜਾ ਸਵੇਦਨ ਰਹਿੰਦਾ, ਉਹਦੇ ਵਿੱਚ ਫੁੱਲ ਬਾਡੀ ਜਿਹੜੀ ਸਟੀਮ ਹੈ ਉਹ ਕੀਤੀ ਜਾਂਦੀ ਹੈ ਮੈਡੀਕੇਟਿਡ ਕਾੜੇ ਦੇ ਨਾਲ। ਤੇ ਲਾਸਟ ਰਹਿੰਦਾ ਬਸਤੀ, ਉਹਦੇ ਵਿੱਚ ਜਿਹੜੀ ਐਨਲ ਰੂਟ ਦੇ ਥਰੂ ਲਿਕੁਇਡ ਮੈਡੀਸਿਨ ਜਿਹੜੀ ਹੈ ਉਹ ਇਨਸਰਟ ਕੀਤੀ ਜਾਂਦੀ ਹੈ। ਤੇ ਇਸ ਜਦੋਂ ਅਸੀਂ ਕੰਬਾਈਨਡ ਟਰੀਟਮੈਂਟ ਪੇਸ਼ੈਂਟ ਨੂੰ ਦਿੰਦੇ ਹਾਂ ਤੇ ਉਹਨਾਂ ਨੂੰ ਬਹੁਤ ਜਲਦੀ ਜਿਹੜਾ ਉਹ ਜਿਹੜਾ ਫਰਕ ਦਿਖਣਾ ਸਟਾਰਟ ਹੋ ਜਾਂਦਾ ਹੈ।
ਅੱਛਾ, ਇਸ ਤੋਂ ਇਲਾਵਾ ਡਾਕਟਰ ਸਾਹਿਬ ਮੈਡੀਸਨ ਵੀ ਨਾਲ ਸਟਾਰਟ ਕਰਦੇ ਹੋ?
ਹਾਂਜੀ, ਇਸ ਤੋਂ ਇਲਾਵਾ ਸਾਡੇ ਕੋਲ ਮੈਡੀਸਿਨਸ ਰਹਿੰਦੀਆਂ ਨੇ ਜਿਹੜੀ ਪੈਂਕਰੀਆਜ਼ ਦੇ ਬੀਟਾ ਸੈਲਸ ਹੈ ਉਹਨਾਂ ਦਾ ਪੋਸ਼ਣ ਕਰਦੀਆਂ, ਪਲੱਸ ਬਾਡੀ ਦੀ ਜਿਹੜਾ ਸ਼ੂਗਰ ਕਰਕੇ ਜਿਹੜੇ ਉਹਨਾਂ ਨੂੰ ਸਿੰਪਟਮਸ ਨਜ਼ਰ ਆ ਰਹੇ ਹੁੰਦੇ ਆ, ਉਹਨਾਂ ਨੂੰ ਜਿਹੜੀ ਠੀਕ ਕਰਨ ਵਿੱਚ ਉਹ ਹੈਲਪ ਕਰਦੀਆਂ। ਪਲੱਸ ਅਸੀਂ ਇੱਥੇ ਐਕਸਰਸਾਈਜ਼ ਵੀ ਜਿਹੜੀ ਪੇਸ਼ੈਂਟ ਨੂੰ ਕਰਵਾਉਂਦੇ ਹਾਂ, ਕਿਉਂਕਿ ਜਿਹੜਾ ਮੋਟਾਪਾ ਘਟਾਉਣਾ ਬਹੁਤ ਜ਼ਰੂਰੀ ਹੈਗਾ ਇੱਕ ਡਾਇਬਟਿਕ ਪੇਸ਼ੈਂਟ ਵਾਸਤੇ। ਤੇ ਜਦੋਂ ਇਹ ਤਿੰਨ ਚਾਰ ਚੀਜ਼ਾਂ ਦਾ ਅਸੀਂ ਕੰਬਾਈਨ ਪੇਸ਼ੈਂਟ ਨੂੰ ਇੱਥੇ ਟਰੀਟਮੈਂਟ ਪ੍ਰੋਵਾਈਡ ਕਰਦੇ ਹਾਂ, ਤੇ ਉਹਦੇ ਨਾਲ ਨਾਲ ਜਿਹੜੀ ਪੇਸ਼ੈਂਟ ਦੀ ਕੰਟੀਨਿਊਸ ਮੋਨੀਟਰਿੰਗ ਕੀਤੀ ਜਾਂਦੀ ਹੈ। ਮੋਨੀਟਰਿੰਗ 'ਚ ਉਹਨਾਂ ਦੀ ਬਲੱਡ ਸ਼ੂਗਰ ਹੋ ਗਈ, H B A one C ਜਿਹੜਾ ਤਿੰਨ ਮਹੀਨੇ ਵਾਲਾ ਟੈਸਟ ਹੈ, ਉਹ ਅਸੀਂ ਹਰ ਮੰਥ ਇੱਥੇ ਕਰਵਾਉਂਦੇ ਹਾਂ ਪੇਸ਼ੈਂਟ ਨੂੰ। ਤੇ ਜਦੋਂ ਪੇਸ਼ੈਂਟ ਸਾਡੀ ਟਰੀਟਮੈਂਟ ਸਟਾਰਟ ਕਰਦਾ ਤੇ ਪਹਿਲੇ ਹਫਤੇ ਤੋਂ ਹੀ ਜਦੋਂ ਉਹਦੀ ਸ਼ੂਗਰ ਜਿਹੜੀ ਆ ਉਹ ਘਟਾਉਣਾ ਘਟਣਾ ਸਟਾਰਟ ਹੋ ਜਾਂਦੀ ਹੈ, ਤੇ ਉਹਦੇ ਅਕੋਰਡਿੰਗ ਦੇਖਦੇ ਹੋਏ ਉਹਨਾਂ ਦੀ ਜਿਹੜੀ ਐਲੋਪੈਥੀ ਮੈਡੀਸਿਨ ਚੱਲ ਰਹੀ ਆ, ਹੁਣ ਇੱਕ ਗੋਲੀ ਚੱਲ ਰਹੀ ਹੋ, ਜਿੰਨੀ ਮਰਜ਼ੀ ਗੋਲੀਆਂ ਚੱਲ ਰਹੀਆਂ ਹੋਣ, ਜਾਂ ਇਨਸੂਲਿਨ ਵੀ।
ਡਾਕਟਰ ਸਾਹਿਬ, ਉਹ ਬਰਾਬਰ ਚੱਲਦੀ ਰਹੂਗੀ?
ਹਾਂ, ਜੋ ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ ਕਿ ਪਹਿਲੇ ਹਫਤੇ ਤੋਂ ਹੀ ਜਦੋਂ ਅਸੀਂ ਟਰੀਟਮੈਂਟ ਸਟਾਰਟ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਗੋਲੀਆਂ ਚੱਲ ਰਹੀਆਂ ਹੁੰਦੀਆਂ, ਇਨਸੂਲਿਨ ਵੀ ਚੱਲ ਰਹੀ ਹੁੰਦੀ ਹੈ, ਤੇ ਜਦੋਂ ਸ਼ੂਗਰ ਘੱਟ ਹੋਣਾ ਸਟਾਰਟ ਹੋ ਜਾਂਦੀ ਹੈ ਤੇ ਉਹ ਅਸੀਂ ਪਹਿਲੇ ਹਫਤੇ ਤੋਂ ਹੀ ਹਾਂ ਟੇਪਰ ਕਰਨਾ ਉਹਨਾਂ ਦੀ ਸਟਾਰਟ ਕਰ ਦਿੰਦੇ ਹਾਂ ਕਿ ਇੱਕ ਗੋਲੀ ਦੀ ਜਗ੍ਹਾ ਅੱਧੀ ਗੋਲੀ ਕਰਤੀ ਜਾਂ ਆਲਟਰਨੇਟ ਡੇਜ਼ ਦੇਣਾ ਸਟਾਰਟ ਕਰਤੀ।
ਹਾਂਜੀ, ਹਾਂਜੀ, ਉਹ ਡੋਜ਼ ਘਟਾਉਂਦੇ ਜਾਣੀ। ਓਕੇ ਓਕੇ, ਸਮਝ ਗਏ, ਬਿਲਕੁਲ ਠੀਕ ਹੈ।
ਤੇ ਇਸ ਹਿਸਾਬ ਨਾਲ ਅਸੀਂ ਸਾਇੰਟੀਫਿਕ ਤਰੀਕੇ ਨਾਲ ਪੂਰਾ ਜਿਹੜੀ ਹੈ ਉਹ ਡਰੱਗ ਟੇਪਰਿੰਗ ਕਰਦੇ ਹਾਂ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਉਹ ਇਸੀ ਦੌਰਾਨ ਜਿਸ ਤਰ੍ਹਾਂ ਇੱਕ ਮਹੀਨਾ ਹੋ ਗਿਆ, ਦੋ ਮਹੀਨਾ, ਤਿੰਨ ਮਹੀਨੇ ਦੇ ਵਿੱਚ ਵਿੱਚ ਹੀ ਅਸੀਂ ਜਿਹੜੀ ਬਿਲਕੁਲ ਐਲੋਪੈਥੀ ਦੀ ਮੈਡੀਸਿਨ ਜਿਹੜੀ ਹੈ ਉਹ ਬੰਦ ਕਰਵਾ ਦਿੰਦੇ ਹਾਂ ਪੇਸ਼ੈਂਟ ਦੀ।
ਓਕੇ,
ਤੇ ਉਹਨਾਂ ਦਾ ਜਦੋਂ H B A one C normal ਆ ਜਾਂਦਾ ਤੇ ਉਹਨਾਂ ਦਾ ਇੱਕ ਟੈਸਟ ਕਰਵਾਇਆ ਜਾਂਦਾ ਜਿਹਦਾ ਨਾਮ ਹੈ G T T test, glucose tolerance test ਉਹਦਾ ਨਾਮ ਹੈਗਾ। ਤੇ ਉਹਦੇ ਵਿੱਚ ਕੀ ਹੁੰਦਾ, ਪਚੱਤਰ ਗ੍ਰਾਮ ਸ਼ੂਗਰ ਜਿਹੜੀ ਹੈ ਉਹ ਪਾਣੀ 'ਚ ਘੋਲ ਕੇ ਪੇਸ਼ੈਂਟ ਨੂੰ ਪਿਲਾਈ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸ਼ੂਗਰ ਜਿਹੜੀ ਹੈ ਉਹ ਚੈੱਕ ਕੀਤੀ ਜਾਂਦੀ ਹੈ।
ਲੈਵਲ ਚੈੱਕ ਕੀਤਾ।
ਹਾਂ, ਤੇ ਜਦੋਂ ਉਹ ਨਾਰਮਲ ਆ ਜਾਂਦੀ ਹੈ ਤੇ ਮਤਲਬ ਪੇਸ਼ੈਂਟ ਜਿਹੜਾ ਉਹ ਆਪਣੀ ਡਾਇਬੀਟੀਜ਼ ਰਿਵਰਸ ਕਰ ਚੁੱਕਿਆ।
ਡਾਕਟਰ ਸਾਹਿਬ, ਇਹ ਮਤਲਬ ਵਾਕਈ ਸੁਣਨ ਚ ਕਿਉਂਕਿ ਯਕੀਨ ਨਹੀਂ ਆਉਂਦਾ ਹੋਣਾ, ਸਾਡੇ ਦਰਸ਼ਕਾਂ ਨੂੰ ਵੀ ਨਹੀਂ ਆ ਰਿਹਾ ਹੋਣਾ ਕਿ ਤਿੰਨ ਮਹੀਨੇ ਚ ਸੌ ਪਰਸੈਂਟ ਰਿਵਰਸਲ ਹੋ ਸਕਦਾ ਡਾਇਬਟੀਜ਼ ਦਾ।
ਹਾਂਜੀ, ਬਿਲਕੁਲ ਹੋ ਸਕਦਾ, ਔਰ ਅਸੀਂ ਇੱਥੇ ਕਰਦੇ ਵੀ ਹਾਂ ਪੇਸ਼ੈਂਟ ਦਾ। ਔਰ ਮਾਧਵ ਬਾਗ 'ਚ ਆਲ ਇੰਡੀਆ ਲੈਵਲ 'ਤੇ ਜਿਹੜਾ ਹੈ, ਜਿਹੜੇ ਕਲੀਨਿਕਸ ਹੈਗੇ ਉਹ ਸਾਰੇ ਹੀ ਇਹ ਜਿਹੜੀ ਪ੍ਰੋਸੈਸ ਹੈਗੀ ਡਾਇਬੀਟੀਜ਼ ਰਿਵਰਸਲ ਦੀ, ਉਹ ਇੱਥੇ ਅਸੀਂ ਕਰਦੇ ਹਾਂ। ਜੀ ਟੀ ਟੀ ਜਿਹੜਾ ਟੈਸਟ ਹੈ ਉਹ ਅਸੀਂ ਇੱਥੇ ਪੇਸ਼ੈਂਟ ਦਾ ਜਦੋਂ
ਸਰ, ਇਹਦੇ ਚ ਇੱਕ ਸਵਾਲ ਮੈਂ ਹੋਰ ਐਡ ਕਰੂੰ, ਸਕਸੈਸ ਰੇਟ ਕਿੰਨੀ ਕੁ ਹੈ?
ਨੱਬੇ ਪਰਸੈਂਟ ਤੋਂ ਅਬਵ ਦੀ ਸਕਸੈਸ ਰੇਟ ਜਿਹੜੀ ਹੈ ਉਹ ਇੱਥੇ ਮਿਲਦੀ ਹੈ।
ਕਿਆ ਬਾਤ ਹੈ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਤੇ ਡਾਇਬਟੀਜ਼ ਦੇ ਨਾਲ ਨਾਲ ਹੀ ਦਿਲ ਦੇ ਰੋਗਾਂ ਦੀ ਵੀ ਜਿਹੜੀ ਹੈ ਮਰੀਜ਼ਾਂ ਦੀ ਲਿਸਟ ਬਹੁਤ ਲੰਬੀ ਹੈ, ਤੇ ਉਹਦਾ ਤੁਸੀਂ ਕੀ ਕਾਰਨ ਸਮਝਦੇ ਹੋ ਤੇ ਮਾਧਵਬਾਗ ਕਲੀਨਿਕ 'ਚ ਜਿਹੜੇ ਹਾਰਟ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੇ ਨਾਲ ਟਰੀਟ ਕੀਤਾ ਜਾਂਦਾ ਹੈ?
ਹਾਂਜੀ, ਹਾਰਟ ਪੇਸ਼ੈਂਟ ਦੀ ਗੱਲ ਕਰੀਏ ਤੇ ਹਾਰਟ ਹਾਰਟ ਪੇਸ਼ੈਂਟ ਦਾ ਜਿਸ ਤਰ੍ਹਾਂ ਬਲੋਕੇਜਸ ਦੀ ਅਸੀਂ ਗੱਲ ਕਰ ਲਈਏ ਤੇ ਬਲੋਕੇਜਸ ਕੀ ਹੈਗੀ ਕਿ ਜਦੋਂ ਚਰਬੀ ਵਧਣ ਕਰਕੇ ਜਿਹੜੀ ਖੂਨ ਦੀ ਨਲੀਆਂ ਜਿਹੜੀ ਹਾਰਟ ਨੂੰ ਸਪਲਾਈ ਕਰਦੀਆਂ, ਉਹਦੇ ਵਿੱਚ ਜਿਹੜੀ ਉਹ ਚਰਬੀ ਜਮ੍ਹਾਂ ਹੋ ਜਾਂਦੀ ਹੈ ਤੇ ਬਲੋਕੇਜਸ ਦਾ ਰੂਪ ਲੈ ਲੈਂਦੀ ਹੈ, ਜਿਹੜੀ ਅੱਗੇ ਜਾ ਕੇ ਹਾਰਟ ਅਟੈਕ ਤੱਕ ਦੀ ਜਿਹੜੀ ਹੈ ਨੌਬਤ ਪੇਸ਼ੈਂਟ ਨੂੰ ਆ ਸਕਦੀ ਹੈ।
ਆ ਜਾਂਦੀ।
ਤੇ ਅੱਗੇ ਸਿੰਪਟਮਸ ਵੀ ਦੇਖਣ ਨੂੰ ਮਿਲਦੇ ਆ, ਜਿਸ ਤਰ੍ਹਾਂ ਚੈਸਟ ਪੇਨ, ਛਾਤੀ ਵਿੱਚ ਦਰਦ, ਜਾਂ ਫਿਰ ਤੁਰਦੇ ਸਮੇਂ ਸਾਹ ਚੜ੍ਹਨਾ, ਪੈਰਾਂ ਵਿੱਚ ਸੋਜ, ਇਸ ਤਰ੍ਹਾਂ ਦੇ ਸਿੰਪਟਮਸ, ਧੜਕਣ ਵੱਧਣਾ, ਇਹ ਸਾਰੇ ਹਾਰਟ ਪੇਸ਼ੈਂਟਸ ਨੂੰ ਦੇਖਣ ਨੂੰ ਮਿਲਦੇ ਆ।
ਬਿਲਕੁਲ।
ਤੇ ਅਸੀਂ ਜਿਹੜੀ ਸਾਡੀ ਟਰੀਟਮੈਂਟ ਇੱਥੇ ਰਹਿੰਦੀ ਹੈ ਪੰਚਸੂਤਰੀ ਟਰੀਟਮੈਂਟ, ਉਹਦੇ 'ਚ ਸਭ ਤੋਂ ਪਹਿਲਾਂ ਅਸੀਂ ਡਾਈਟ ਬਾਕਸ ਜਿਹੜਾ ਪੇਸ਼ੈਂਟ ਨੂੰ ਉਹ ਦਿੰਦੇ ਹਾਂ। ਉਹਦੇ ਵਿੱਚ ਰਿਵਰਸ ਡਾਈਟ ਬਾਕਸ ਰਹਿੰਦਾ ਜਿਹੜਾ ਕਿ ਪੇਸ਼ੈਂਟ ਦੀ ਜਿਹੜੀ ਬਲੋਕੇਜਸ ਹੈ ਇਹਨੂੰ ਰਿਵਰਸ ਕਰਨ 'ਚ ਹੈਲਪ ਕਰਦਾ, ਤੇ ਉਹਦੇ ਵਿੱਚ ਵੀ ਪੇਸ਼ੈਂਟ ਦਾ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਦਾ ਖਾਣਾ ਰਹਿੰਦਾ। ਇਹ ਹੋ ਗਿਆ। ਪਲੱਸ ਜਿਹੜੀ ਹਾਰਟ ਪੇਸ਼ੈਂਟ ਦੀ ਬਲੱਡ ਵੈਸਲਸ ਹੈਗੀ, ਖੂਨ ਦੀ ਨਲੀਆਂ, ਉਹਨਾਂ ਦੀ ਇਲਾਸਟਿਸਿਟੀ ਜਿਹੜੀ ਹੈ ਉਹ ਘੱਟ ਹੋ ਜਾਂਦੀ ਹੈ, ਜਿਹੜੀ ਬਲੱਡ ਫਲੋ ਨੂੰ ਵੀ ਜਿਹੜੀ ਹੈਂਪਰ ਕਰਦੀ ਹੈ, ਬਲੱਡ ਫਲੋ ਜਿਹੜਾ ਪ੍ਰੋਪਰ ਨਹੀਂ ਹੋ ਪਾਉਂਦਾ।
ਓਕੇ
ਤੇ ਸਾਡੀ ਜਿਹੜੀ ਪੰਚਕਰਮਾ ਥੈਰੇਪੀ ਹੈ ਆਯੁਰਵੈਦਿਕ, ਉਹਦੇ ਥਰੂ ਜਿਹੜਾ ਉਹਦੀ ਇਲਾਸਟਿਸਿਟੀ ਹੈਗੀ ਜਿਹੜੀ ਵੈਸਲਸ ਦੀ, ਉਹਨੂੰ ਇੰਪਰੂਵ ਕੀਤਾ ਜਾਂਦਾ ਹੈ।
ਓਕੇ,
ਹਾਰਟ ਦੀ ਮਸਲਸ ਜਿਹੜੀ ਹੈ ਉਹਨੂੰ ਇੰਪਰੂਵ ਕੀਤਾ ਜਾਂਦਾ ਹੈ, ਉਹਨਾਂ ਦੀ ਜਿਹੜੀ ਪ੍ਰੋਪਰ ਕੰਡੀਸ਼ਨਿੰਗ ਜਿਹੜੀ ਆ ਉਹ ਇੱਥੇ ਕੀਤੀ ਜਾਂਦੀ ਹੈ ਤੇ ਜਿਹੜੀ ਥੈਰੇਪੀਜ਼ ਦੇ ਥਰੂ ਔਰ ਜਿਹੜੀ ਡਾਈਟ ਦੇ ਥਰੂ ਜਿਹੜੀ ਉਹਨਾਂ ਦੀ ਬਲੋਕੇਜਸ ਦੀ ਪ੍ਰੋਬਲਮ ਹੋ ਗਈ, ਉਹ ਜਿਹੜੀ ਇੱਥੇ ਰਿਵਰਸ ਕੀਤੀ ਜਾਂਦੀ ਹੈ।
ਇਸ ਕੇਸ 'ਚ ਵੀ ਐਲੋਪੈਥੀ ਹੋਵੇ ਨਾਲ ਹੌਲੀ ਹੌਲੀ ਘਟਾਉਂਦੇ ਜਾਂਦੇ ਹੋ?
ਹਾਂਜੀ, ਐਲੋਪੈਥੀ ਨਾਲ ਜਿਹੜੀ ਪੇਸ਼ੈਂਟ ਦੀ ਚੱਲੀ ਆਉਂਦੀ ਹੈ, ਉਹ ਇੱਕਦਮ ਨਹੀਂ ਅਸੀਂ ਬੰਦ ਕਰਵਾਉਂਦੇ। ਹੌਲੀ ਹੌਲੀ ਜਦੋਂ ਉਹਨਾਂ ਦੇ ਸਿੰਪਟਮਸ ਠੀਕ ਹੋਣਾ ਸਟਾਰਟ ਹੁੰਦੇ ਆ, ਪਲੱਸ ਉਹਨਾਂ ਦੀ ਈ ਸੀ ਜੀ ਅਸੀਂ ਇੱਥੇ ਕਰਵਾਉਂਦੇ ਹਾਂ, ਲਿਪਿਡ ਪ੍ਰੋਫਾਈਲ ਦਾ ਜਿਹੜਾ ਟੈਸਟ ਹੁੰਦਾ ਉਹ ਕਰਵਾਉਂਦੇ ਹਾਂ, ਸਟ੍ਰੈਸ ਟੈਸਟ ਜਿਹੜਾ ਪੇਸ਼ੈਂਟ ਦਾ ਅਸੀਂ ਹਰ ਮੰਥ ਇੱਥੇ ਕਰਵਾਉਂਦੇ ਹਾਂ। ਜਦੋਂ ਉਹਦੇ ਵਿੱਚ ਇੰਪਰੂਵਮੈਂਟ ਸਾਨੂੰ ਦਿਖਣਾ ਸਟਾਰਟ ਹੁੰਦੀ ਹੈ, ਉਹਨਾਂ ਦੇ ਪੈਰਾਮੀਟਰਸ 'ਚ ਬੀ ਪੀ ਹੋ ਗਿਆ, ਪਲਸ ਹੋ ਗਿਆ, ਇਹ ਸਾਰੇ ਪੈਰਾਮੀਟਰਸ 'ਚ ਇੰਪਰੂਵਮੈਂਟ ਦਿਖਣਾ ਸਟਾਰਟ ਹੁੰਦੀ ਹੈ ਤੇ ਹੌਲੀ ਹੌਲੀ ਕਰਕੇ ਅਸੀਂ ਜਿਹੜੀ ਉਹਨਾਂ ਦੀ ਐਲੋਪੈਥੀ ਦੀ
ਸਰ, ਮੰਨ ਲਓ ਕਿ ਤਿੰਨ ਮਹੀਨੇ 'ਚ ਅਹ, ਚਾਹੇ ਡਾਇਬਟੀਜ਼ ਹੈ ਜਾਂ ਹਾਰਟ ਪੇਸ਼ੈਂਟ ਹੈ, ਹੰਡਰਡ ਪਰਸੈਂਟ ਰਿਵਰਸਲ ਹੋ ਗਿਆ, ਉਹ ਤੋਂ ਬਾਅਦ ਜਿਹੜੀ ਅਹ, ਤੁਸੀਂ ਆਯੁਰਵੈਦਿਕ ਮੈਡੀਸਨ ਦੇ ਰਹੇ ਹੋ ਜਾਂ ਤੁਹਾਡੀ ਟ੍ਰੀਟਮੈਂਟ, ਉਹ ਕਿੰਨੀ ਦੇਰ ਹੋਰ ਲੈਣੀ ਪਊਗੀ ਪੇਸ਼ੈਂਟ ਨੂੰ?
ਹੂੰ ਟਰੀਟਮੈਂਟ ਦਾ ਇਸ ਤਰ੍ਹਾਂ ਰਹਿੰਦਾ ਕਿ ਇੱਕ ਵਾਰ ਤੁਹਾਡੀ ਪ੍ਰੋਬਲਮ ਜਿਹੜੀ ਆ ਉਹ ਰਿਵਰਸ ਹੋ ਗਈ ਤੇ ਅੱਗੇ ਜਿਹੜੀ ਤੁਹਾਨੂੰ ਉਹ ਪ੍ਰੋਬਲਮ ਨਾ ਹੋਏ, ਉਹਦੇ ਵਾਸਤੇ ਤੁਹਾਨੂੰ ਇੱਕ ਹੈਲਦੀ ਲਾਈਫ ਸਟਾਈਲ ਜਿਹੜਾ ਉਹ ਅੱਗੇ ਕੰਟੀਨਿਊ ਰੱਖਣਾ ਪੈਂਦਾ। ਬਾਕੀ ਮੈਡੀਸਿਨ ਦੀ ਗੱਲ ਕਰੀਏ ਤੇ ਇੱਕ ਦੋ ਮੈਡੀਸਿਨ, ਮਤਲਬ ਮਿਨੀਮਲ ਮੈਡੀਸਿਨ ਜਿਹੜੀ ਹੈ ਤੁਹਾਡੀ ਵਨ ਈਅਰ ਤੱਕ ਜਿਹੜੀ ਉਹ ਚੱਲੇਗੀ। ਉਸ ਤੋਂ ਬਾਅਦ ਜਿਹੜੀ ਹੈ ਉਹ ਕੰਡੀਸ਼ਨ ਦੇਖਦੇ ਹੋਏ ਅਸੀਂ ਬਿਲਕੁਲ ਬੰਦ ਵੀ ਕਰ ਸਕਦੇ ਹਾਂ।
ਤਾਂ ਬਿਲਕੁਲ, thank you doctor Sahib, thank you. ਤੋ ਇਹ ਨੇ ਡਾਕਟਰ ਪ੍ਰਿਆ, ਮਾਧਵਬਾਗ ਕਲੀਨਿਕ ਅੰਮ੍ਰਿਤਸਰ ਦੇ ਹੈੱਡ, ਜਿਨ੍ਹਾਂ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਦੇ ਨਾਲ ਮਾਧਵਬਾਗ ਕਲੀਨਿਕ ਦੇ ਵਿੱਚ ਬੇਹੱਦ ਗੰਭੀਰ ਜਾਨਲੇਵਾ ਬਿਮਾਰੀਆਂ diabetes, blood pressure, heart disease ਔਰ ਇਸ ਦੇ ਨਾਲ ਨਾਲ ਜੋ ਹੈ ਮੋਟਾਪਾ, ਤਾਂ ਇਹਨਾਂ ਬਿਮਾਰੀਆਂ ਤੋਂ ਜਿਹੜੀ ਹੈ ਰਾਹਤ ਦਵਾਈ ਜਾ ਰਹੀ ਹੈ। ਔਰ ਸਭ ਤੋਂ ਅਹਿਮ ਗੱਲ, ਉਹ ਮਰੀਜ਼ ਜੋ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਸਾਲ ਤੋਂ ਅੰਗਰੇਜ਼ੀ ਦਵਾਈਆਂ ਖਾ ਰਹੇ ਹਨ, ਹਰ ਵੇਲੇ ਪਰੇਸ਼ਾਨੀ ਦੀ ਹਾਲਤ ਵਿੱਚ ਰਹਿੰਦੇ ਹਨ, ਉਹ ਵੀ ਇੱਥੋਂ ਠੀਕ ਹੋ ਕੇ ਜਾ ਰਹੇ ਹੈ ਔਰ ਮਾਤਰ ਸਿਰਫ ਤਿੰਨ ਮਹੀਨੇ ਦੀ ਟ੍ਰੀਟਮੈਂਟ ਲੈ ਕੇ ਜਿਹੜਾ ਹੈ ਉਹ ਹੰਡਰਡ ਪਰਸੈਂਟ ਰਿਵਰਸਲ ਜਿਹੜਾ ਹੈ ਉਹ ਮਿਲ ਰਿਹਾ ਹੈ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਅ, ਇਹ ਪ੍ਰੋਗਰਾਮ ਸਾਡੇ ਦਰਸ਼ਕ ਜਿਹੜੇ ਵੀ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਨੇ ਵੀ ਸਾਡੇ ਇਹ ਮਹੱਤਵਪੂਰਨ ਜਾਣਕਾਰੀ ਡਾਕਟਰ ਪ੍ਰਿਆ ਵੱਲੋਂ ਜੋ ਸਾਡੇ ਨਾਲ ਸਾਂਝੀ ਕੀਤੀ ਗਈ ਹੈ ਉਹ ਦੇਖੀ ਸੁਣੀ ਹੈ, ਉਹ ਜ਼ਰੂਰ ਆਪਣੇ ਆਲੇ ਦੁਆਲੇ ਵੀ ਇਹ ਸੁਨੇਹਾ ਦੇਣ, ਪਹੁੰਚਾਉਣ, ਤਾਂ ਜੋ ਵੱਧ ਤੋਂ ਵੱਧ ਮਰੀਜ਼ ਮਾਧਵਬਾਗ ਕਲੀਨਿਕ ਦੀ ਇਸ ਅਤੀ ਆਧੁਨਿਕ ਤਕਨੀਕ ਦਾ ਫਾਇਦਾ ਲੈ ਸਕਣ। ਧੰਨਵਾਦ।
ਸਰ, ਮੈਨੂੰ ਨਾ ਐਕਚੁਅਲੀ ਪਹਿਲੇ ਲੱਗਦਾ ਸੀ ਜਦੋਂ ਮੈਂ ਚੱਲਣਾ ਨਾ, ਮਤਲਬ ਅੱਧਾ ਪੌਣਾ ਕਿਲੋਮੀਟਰ, ਤੇ ਉਦੋਂ ਮੇਰੇ ਮਤਲਬ ਬਾਹਾਂ ਤੇ ਹੱਥਾਂ 'ਤੇ ਪ੍ਰੈਸ਼ਰ ਆਉਂਦਾ ਸੀ, ਨਾਲ ਚੈਸਟ ਪੇਨ ਹੁੰਦੀ ਸੀ। ਫਿਰ ਮੈਂ ਈਕੋ ਕਰਵਾਈ, ਇੱਥੇ ਟੀ ਐਮ ਟੀ ਟੈਸਟ ਹੁੰਦਾ ਉਹ ਕਰਵਾਇਆ। ਉਹ ਸਿਰਫ ਮੈਂ ਉਦੋਂ ਮਤਲਬ ਪੌਣੇ ਤਿੰਨ ਮਿੰਟ ਚੱਲ ਸਕਿਆ ਤੇ ਮੇਰਾ ਜਿਹੜਾ ਹਾਰਟ ਰੇਟ ਸੀਗਾ ਇਹਨਾਂ ਦੀ ਲਿਮਿਟ ਤੋਂ ਵੱਧ ਗਿਆ, ਮਤਲਬ ਜਿੰਨਾ ਚਾਹੀਦਾ ਨਾ ਉਸ ਤੋਂ ਵੱਧ ਗਿਆ। ਉਹ ਫਿਰ ਸਟੋਪ ਕੀਤਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਟਰੀਟਮੈਂਟ ਆਪਾਂ ਲੈਣਾ ਸ਼ੁਰੂ ਕਰਤਾ। ਵੀਹ ਤਿੰਨ ਦੀ ਗੱਲ ਹੈ, ਮਤਲਬ ਤਕਰੀਬਨ ਦੋ ਕੁ ਮਹੀਨੇ ਹੋਣ ਵਾਲੇ। ਤੇ ਥੈਰੇਪੀ ਜੋ ਇਹਨਾਂ ਦਾ ਪ੍ਰਸਕ੍ਰਾਈਬ ਪ੍ਰੋਸੀਜਰ ਹੈਗਾ ਉਹ ਮਤਲਬ ਸ਼ੁਰੂ ਕੀਤਾ ਆਪਾਂ। ਤੇ ਮੈਂ ਸਤਾਰਾਂ ਚਾਰ ਨੂੰ ਮਤਲਬ ਆਫਟਰ ਮੰਥ ਮੈਂ ਫਿਰ ਦੁਬਾਰਾ T M T test stress test ਕਰਵਾਇਆ, ਜਿਹਦੇ 'ਚ ਪਹਿਲੇ ਮੈਂ ਪੌਣੇ ਤਿੰਨ ਮਿੰਟ ਚੱਲਿਆ ਸਾਰਾ, ਉਦੋਂ ਮੈਂ ਗਿਆਰਾਂ ਮਿੰਟ ਚੱਲਿਆ ਮਤਲਬ।
ਗਿਆਰਾਂ ਮਿੰਟ।
ਗਿਆਰਾਂ ਮਿੰਟ। ਡਾਈਟ ਚਾਰਟ ਮੈਂ ਨਾਲ ਲਿੱਤਾ ਹੋਇਆ, ਪੂਰਾ ਫੋਲੋ ਕਰ ਰਿਹਾ ਵਾਂ। ਮਤਲਬ ਮੈਨੂੰ ਜ਼ੀਰੋ ਆਇਲ ਕੁਕਿੰਗ ਵਗੈਰਾ ਸਾਰੀ ਮੈਂ ਕਰਦਾ।
ਉਹਦੇ ਨਾਲ weight 'ਚ ਵੀ ਫਰਕ ਪਿਆ ਹੋਣਾ?
ਮੇਰੇ ਤਕਰੀਬਨ ਤਿੰਨ ਚਾਰ ਕਿਲੋ weight 'ਚ ਫਰਕ ਪਿਆ।
ਘਟ ਗਿਆ।
ਹਾਂ, ਉਦੋਂ ਜਦੋਂ ਆਇਆ ਜੋ ਚੁਹੱਤਰ ਦੇ ਕਰੀਬ ਸੀਗਾ, ਹੁਣ ਸਾਢੇ ਸੱਤਰ ਦੇ ਕਰੀਬ ਮਤਲਬ।